ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹੀਦੀ 350 ਸਾਲਾ ਸ਼ਤਾਬਦੀ ਚੱਲ ਰਹੀ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਵੀ ਸ਼ਹਾਦਤ ਚੱਲ ਰਹੀ ਹੈ ਜੀ ਸ਼ਤਾਬਦੀ। ਉਸ ਦੇ ਉਪਲਕਸ਼ ਵਿੱਚ ਅੰਬਾਲਾ ਛਾਉਣੀ ਤੋਂ ਨੌਜਵਾਨ ਖਾਲਸਾ ਸੇਵਾ ਜਥੇ ਵੱਲੋਂ MotorCycle ਯਾਤਰਾ ਜਿਹੜੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਸੀਸਗੰਜ ਸਾਹਿਬ ਵਿਖੇ ਪਹੁੰਚੀ ਹੈ ਜੀ। ਸਾਡੀ ਇਸ ਯਾਤਰਾ ਦੇ ਵਿੱਚ ਤਕਰੀਬਨ 100 ਦੇ ਕਰੀਬ ਬਾਈਕਾਂ ਜੀ, 15-20 ਦੇ ਕਰੀਬ ਗੱਡੀਆਂ ਤੇ ਨਾਲ ਇੱਕ ਸਕੂਲ ਬੱਸ ਸੀਗੀ ਜੀ। ਇਹ ਜਿਹੜੀ ਯਾਤਰਾ ਅੰਬਾਲਾ ਛਾਉਣੀ ਫਰੂਕਾ ਖਾਲਸਾ ਸਕੂਲ ਤੋਂ ਆਰੰਭ ਹੋਈ ਸੀਗੀ ਜੀ। ਦੁਪਹਿਰ ਦਾ ਇਹਦਾ ਪੜਾਅ ਜਿਹੜਾ ਸੀਗਾ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਸੀਗਾ ਤੇ ਹੁਣ ਅਸੀਂ ਦਰਸ਼ਨ ਸੀਸਗੰਜ ਸਾਹਿਬ ਦੇ ਕਰ ਰਹੇ ਹਾਂ ਅਤੇ ਤਖਤ ਸਾਹਿਬ ਦੇ ਕਰ ਰਹੇ ਹਾਂ ਜੀ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਤੇ ਇੱਥੇ ਦੇ ਪ੍ਰਬੰਧਕ ਜਿਹੜੇ ਹੈ ਮੈਨੇਜਰ ਸਾਹਿਬ, ਇੱਥੇ ਦੇ ਗ੍ਰੰਥੀ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਗਤ ਨੂੰ ਇਸ ਸਥਾਨ ਦੇ ਦਰਸ਼ਨ ਕਰਾਇਆ ਤੇ ਇਤਿਹਾਸ ਬਾਰੇ ਸੰਗਤਾਂ ਨੂੰ ਦੱਸਿਆ। ਦੇਖੋ ਜੀ, ਇਹ ਯਾਤਰਾ ਅਸੀਂ ਪਹਿਲੀ ਵਾਰ ਅੱਜ ਕੱਢ ਕੇ ਉੱਥੋਂ ਅੰਬਾਲੇ ਤੋਂ ਇੱਥੇ ਪਹੁੰਚੇ ਹਾਂ, ਲੇਕਿਨ ਜਦੋਂ ਸਿੰਘ ਸਾਹਿਬ ਦਾ ਹੁਕਮ ਹੋਇਆ ਕਿ ਆਪ ਜੀ ਨੇ ਹਰ ਸਾਲ ਇਹ ਯਾਤਰਾ ਲੈ ਕੇ ਆਉਣੀ ਹੈ ਤੇ ਸਾਰੇ ਨੌਜਵਾਨ ਜਿਹਨੇ ਉਹਨਾਂ ਨੇ ਜੈਕਾਰੇ ਵੀ ਛੱਡੇ ਨੇ ਇਸ ਚੀਜ਼ ਦੇ, ਤੇ ਅਸੀਂ ਮਹਾਰਾਜ ਅੱਗੇ ਸੀਸ ਨਿਵਾ ਕੇ ਕਹਿ ਕੇ ਜਾਣੇ ਵਾਲੇ ਕਿ ਹਰ ਸਾਲ ਅੰਬਾਲੇ ਤੋਂ ਇਹ ਨੌਜਵਾਨ ਜਥੇ ਜਿਹੜੇ ਮੋਟਰਸਾਈਕਲਾਂ ਦੇ ਉੱਤੇ ਯਾਤਰਾ ਲੈ ਕੇ ਆਏ।
ਬੋਲੇ ਸੋ ਨਿਹਾਲ।
ਮੇਰਾ ਨਾਮ ਜੀਵਨਦੀਪ ਸਿੰਘ ਸਹਿਗਲ ਹੈ, ਅਸੀਂ Ambala Cantt ਤੋਂ। ਅੱਜ ਜਿਵੇਂ ਕੋਹਲੀ ਸਾਹਿਬ ਨੇ ਦੱਸਿਆ ਹੈ ਕਿ ਇੱਕ MotorCycle ਯਾਤਰਾ ਜੋ Ambala Cantt ਤੋਂ Sri Anandpur Sahib ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ, ਗੁਰੂ ਸਾਹਿਬ ਨੂੰ ਨਮਨ ਕਰਨ ਆਏ ਹਾਂ, ਜਿਨ੍ਹਾਂ ਨੇ 350 ਸਾਲ ਪਹਿਲੇ ਜੋ ਸ਼ਹਾਦਤ ਦਿੱਤੀ ਹੈ, ਅੱਜ ਵੀ ਉਹ ਸਾਡੇ ਦਿਲਾਂ 'ਚ ਵਸਦੀ ਹੈ, ਉਸੇ ਤਰ੍ਹਾਂ ਕਾਇਮ ਹੈ। ਤੇ ਸਾਨੂੰ ਇੱਥੇ ਦੇ ਮੈਂ ਆਪਣਾ ਮੈਨੇਜਰ ਸਾਹਿਬ ਨੇ ਉਹ ਜੋ ਦੱਸਿਆ ਹੈ ਜੀਵਨੀ ਬਾਰੇ ਗੁਰੂ ਸਾਹਿਬ ਦੀ ਸਾਰੀ, ਕਿ ਗੁਰੂ ਦਾ ਮਹਿਲ ਇੱਥੇ ਜਿਹੜੇ ਇੱਥੇ ਗੁਰੂ ਸਾਹਿਬ ਦੀ ਪੂਰਾ ਪਰਿਵਾਰ ਇੱਥੇ ਰਹਿੰਦਾ ਸੀ ਤੇ ਨਾਲ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਦਾ ਸ਼ਹੀਦ ਦਾ ਸੰਸਕਾਰ ਕੀਤਾ ਸੀ, ਤੇ ਉਸ ਤੋਂ ਬਾਅਦ ਤਖਤ ਸਾਹਿਬ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਸੀ। ਅੱਜ ਉਹਨਾਂ ਦੇ ਬਾਰੇ ਸਾਰਾ ਦੱਸਿਆ ਔਰ ਸਾਨੂੰ ਬਹੁਤ ਅੱਛਾ ਲੱਗਿਆ ਔਰ ਸਾਨੂੰ ਪੂਰਾ ਸਹਿਯੋਗ ਵੀ ਮਿਲਿਆ ਇੱਥੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹੀਦੀ 350 ਸਾਲਾ ਸ਼ਤਾਬਦੀ ਚੱਲ ਰਹੀ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਵੀ ਸ਼ਹਾਦਤ ਚੱਲ ਰਹੀ ਹੈ ਜੀ ਸ਼ਤਾਬਦੀ। ਉਸ ਦੇ ਉਪਲਕਸ਼ ਵਿੱਚ ਅੰਬਾਲਾ ਛਾਉਣੀ ਤੋਂ ਨੌਜਵਾਨ ਖਾਲਸਾ ਸੇਵਾ ਜਥੇ ਵੱਲੋਂ MotorCycle ਯਾਤਰਾ ਜਿਹੜੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਸੀਸਗੰਜ ਸਾਹਿਬ ਵਿਖੇ ਪਹੁੰਚੀ ਹੈ ਜੀ। ਸਾਡੀ ਇਸ ਯਾਤਰਾ ਦੇ ਵਿੱਚ ਤਕਰੀਬਨ 100 ਦੇ ਕਰੀਬ ਬਾਈਕਾਂ ਜੀ, 15-20 ਦੇ ਕਰੀਬ ਗੱਡੀਆਂ ਤੇ ਨਾਲ ਇੱਕ ਸਕੂਲ ਬੱਸ ਸੀਗੀ ਜੀ। ਇਹ ਜਿਹੜੀ ਯਾਤਰਾ ਅੰਬਾਲਾ ਛਾਉਣੀ ਫਰੂਕਾ ਖਾਲਸਾ ਸਕੂਲ ਤੋਂ ਆਰੰਭ ਹੋਈ ਸੀਗੀ ਜੀ। ਦੁਪਹਿਰ ਦਾ ਇਹਦਾ ਪੜਾਅ ਜਿਹੜਾ ਸੀਗਾ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਸੀਗਾ ਤੇ ਹੁਣ ਅਸੀਂ ਦਰਸ਼ਨ ਸੀਸਗੰਜ ਸਾਹਿਬ ਦੇ ਕਰ ਰਹੇ ਹਾਂ ਅਤੇ ਤਖਤ ਸਾਹਿਬ ਦੇ ਕਰ ਰਹੇ ਹਾਂ ਜੀ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਤੇ ਇੱਥੇ ਦੇ ਪ੍ਰਬੰਧਕ ਜਿਹੜੇ ਹੈ ਮੈਨੇਜਰ ਸਾਹਿਬ, ਇੱਥੇ ਦੇ ਗ੍ਰੰਥੀ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਗਤ ਨੂੰ ਇਸ ਸਥਾਨ ਦੇ ਦਰਸ਼ਨ ਕਰਾਏ ਅਤੇ ਇਤਿਹਾਸ ਬਾਰੇ ਸੰਗਤਾਂ ਨੂੰ ਦੱਸਿਆ। ਦੇਖੋ ਜੀ, ਇਹ ਯਾਤਰਾ ਅਸੀਂ ਪਹਿਲੀ ਵਾਰ ਅੱਜ ਕੱਢ ਕੇ ਉੱਥੋਂ ਅੰਬਾਲੇ ਤੋਂ ਇੱਥੇ ਪਹੁੰਚੇ ਹਾਂ, ਲੇਕਿਨ ਜਦੋਂ ਸਿੰਘ ਸਾਹਿਬ ਦਾ ਹੁਕਮ ਹੋਇਆ ਕਿ ਆਪ ਜੀ ਨੇ ਹਰ ਸਾਲ ਇਹ ਯਾਤਰਾ ਲੈ ਕੇ ਆਉਣੀ ਹੈ, ਤੇ ਸਾਰੇ ਨੌਜਵਾਨ ਜਿਹਨੇ ਉਹਨਾਂ ਨੇ ਜੈਕਾਰੇ ਵੀ ਛੱਡੇ ਨੇ ਇਸ ਚੀਜ਼ ਦੇ, ਤੇ ਅਸੀਂ ਮਹਾਰਾਜ ਅੱਗੇ ਸੀਸ ਨਿਵਾ ਕੇ ਕਹਿ ਕੇ ਜਾਣੇ ਵਾਲੇ ਕਿ ਹਰ ਸਾਲ ਅੰਬਾਲੇ ਤੋਂ ਇਹ ਨੌਜਵਾਨ ਜਥੇ ਜਿਹੜੇ ਮੋਟਰਸਾਈਕਲਾਂ ਦੇ ਉੱਤੇ ਯਾਤਰਾ ਲੈ ਕੇ ਆਏ।
ਬੋਲੇ ਸੋ ਨਿਹਾਲ।
ਮੇਰਾ ਨਾਮ ਜੀਵਨਦੀਪ ਸਿੰਘ ਸਹਿਗਲ ਹੈ, ਅਸੀਂ Ambala Cantt ਤੋਂ। ਅੱਜ ਜਿਵੇਂ ਕੋਹਲੀ ਸਾਹਿਬ ਨੇ ਦੱਸਿਆ ਹੈ ਕਿ ਇੱਕ MotorCycle ਯਾਤਰਾ ਜੋ Ambala Cantt ਤੋਂ Sri Anandpur Sahib ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ, ਗੁਰੂ ਸਾਹਿਬ ਨੂੰ ਨਮਨ ਕਰਨ ਆਏ ਹਾਂ, ਜਿਨ੍ਹਾਂ ਨੇ 350 ਸਾਲ ਪਹਿਲੇ ਜੋ ਸ਼ਹਾਦਤ ਦਿੱਤੀ ਹੈ, ਅੱਜ ਵੀ ਉਹ ਸਾਡੇ ਦਿਲਾਂ 'ਚ ਵਸਦੀ ਹੈ, ਉਸੇ ਤਰ੍ਹਾਂ ਕਾਇਮ ਹੈ। ਤੇ ਸਾਨੂੰ ਇੱਥੇ ਦੇ ਮੈਂ ਆਪਣਾ ਮੈਨੇਜਰ ਸਾਹਿਬ ਨੇ ਉਹ ਜੋ ਦੱਸਿਆ ਹੈ ਜੀਵਨੀ ਬਾਰੇ ਗੁਰੂ ਸਾਹਿਬ ਦੀ ਸਾਰੀ, ਕਿ ਗੁਰੂ ਦਾ ਮਹਿਲ ਇੱਥੇ ਜਿਹੜੇ ਇੱਥੇ ਗੁਰੂ ਸਾਹਿਬ ਦੀ ਪੂਰਾ ਪਰਿਵਾਰ ਇੱਥੇ ਰਹਿੰਦਾ ਸੀ ਤੇ ਨਾਲ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਦਾ ਸ਼ੀਸ਼ ਦਾ ਸੰਸਕਾਰ ਕੀਤਾ ਸੀ, ਤੇ ਉਸ ਤੋਂ ਬਾਅਦ ਤਖਤ ਸਾਹਿਬ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਸੀ। ਅੱਜ ਉਹਨਾਂ ਦੇ ਬਾਰੇ ਸਾਰਾ ਦੱਸਿਆ, ਸਾਨੂੰ ਬਹੁਤ ਅੱਛਾ ਲੱਗਿਆ ਔਰ ਸਾਨੂੰ ਪੂਰਾ ਸਹਿਯੋਗ ਵੀ ਮਿਲਿਆ ਇੱਥੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹੀਦੀ 350 ਸਾਲਾ ਸ਼ਤਾਬਦੀ ਚੱਲ ਰਹੀ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਵੀ ਸ਼ਹਾਦਤ ਚੱਲ ਰਹੀ ਹੈ ਜੀ ਸ਼ਤਾਬਦੀ, ਉਸ ਦੇ ਉਪਲਕਸ਼ ਵਿੱਚ ਅੰਬਾਲਾ ਛਾਉਣੀ ਤੋਂ ਨੌਜਵਾਨ ਖਾਲਸਾ ਸੇਵਾ ਜਥੇ ਵੱਲੋਂ MotorCycle ਯਾਤਰਾ ਜਿਹੜੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਸੀਸਗੰਜ ਸਾਹਿਬ ਵਿਖੇ ਪਹੁੰਚੀ ਹੈ ਜੀ। ਸਾਡੀ ਇਸ ਯਾਤਰਾ ਦੇ ਵਿੱਚ ਤਕਰੀਬਨ 100 ਦੇ ਕਰੀਬ ਬਾਈਕਾਂ ਜੀ, 15-20 ਦੇ ਕਰੀਬ ਗੱਡੀਆਂ ਤੇ ਨਾਲ ਇੱਕ ਸਕੂਲ ਬੱਸ ਸੀਗੀ ਜੀ। ਇਹ ਜਿਹੜੀ ਯਾਤਰਾ ਅੰਬਾਲਾ ਛਾਉਣੀ ਫਰੂਕਾ ਖਾਲਸਾ ਸਕੂਲ ਤੋਂ ਆਰੰਭ ਹੋਈ ਸੀਗੀ ਜੀ। ਦੁਪਹਿਰ ਦਾ ਇਹਦਾ ਪੜਾਅ ਜਿਹੜਾ ਸੀਗਾ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਸੀਗਾ ਤੇ ਹੁਣ ਅਸੀਂ ਦਰਸ਼ਨ ਸੀਸਗੰਜ ਸਾਹਿਬ ਦੇ ਕਰ ਰਹੇ ਹਾਂ ਅਤੇ ਤਖਤ ਸਾਹਿਬ ਦੇ ਕਰ ਰਹੇ ਹਾਂ ਜੀ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਤੇ ਇੱਥੇ ਦੇ ਪ੍ਰਬੰਧਕ ਜਿਹੜੇ ਹੈ ਮੈਨੇਜਰ ਸਾਹਿਬ, ਇੱਥੇ ਦੇ ਗ੍ਰੰਥੀ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਗਤ ਨੂੰ ਇਸ ਸਥਾਨ ਦੇ ਦਰਸ਼ਨ ਕਰਾਏ ਅਤੇ ਇਤਿਹਾਸ ਬਾਰੇ ਸੰਗਤਾਂ ਨੂੰ ਦੱਸਿਆ।
ਦੇਖੋ ਜੀ, ਇਹ ਯਾਤਰਾ ਅਸੀਂ ਪਹਿਲੀ ਵਾਰ ਅੱਜ ਕੱਢ ਕੇ ਉੱਥੋਂ ਅੰਬਾਲੇ ਤੋਂ ਇੱਥੇ ਪਹੁੰਚੇ ਹਾਂ, ਲੇਕਿਨ ਜਦੋਂ ਸਿੰਘ ਸਾਹਿਬ ਦਾ ਹੁਕਮ ਹੋਇਆ ਕਿ ਆਪ ਜੀ ਨੇ ਹਰ ਸਾਲ ਇਹ ਯਾਤਰਾ ਲੈ ਕੇ ਆਉਣੀ ਹੈ, ਤੇ ਸਾਰੇ ਨੌਜਵਾਨ ਜਿਹਨੇ ਉਹਨਾਂ ਨੇ ਜੈਕਾਰੇ ਵੀ ਛੱਡੇ ਨੇ ਇਸ ਚੀਜ਼ ਦੇ, ਤੇ ਅਸੀਂ ਮਹਾਰਾਜ ਅੱਗੇ ਸੀਸ ਨਿਵਾ ਕੇ ਕਹਿ ਕੇ ਜਾਣੇ ਵਾਲੇ ਕਿ ਹਰ ਸਾਲ ਅੰਬਾਲੇ ਤੋਂ ਇਹ ਨੌਜਵਾਨ ਜਥੇ ਜਿਹੜੇ ਮੋਟਰਸਾਈਕਲਾਂ ਦੇ ਉੱਤੇ ਯਾਤਰਾ ਲੈ ਕੇ ਆਏ।
ਬੋਲੇ ਸੋ ਨਿਹਾਲ।
ਮੇਰਾ ਨਾਮ ਜੀਵਨਦੀਪ ਸਿੰਘ ਸਹਿਗਲ ਹੈ, ਅਸੀਂ Ambala Cantt ਤੋਂ। ਅੱਜ ਜਿਵੇਂ ਕੋਹਲੀ ਸਾਹਿਬ ਨੇ ਦੱਸਿਆ ਹੈ ਕਿ ਇੱਕ MotorCycle ਯਾਤਰਾ ਜੋ Ambala Cantt ਤੋਂ Sri Anandpur Sahib ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ, ਗੁਰੂ ਸਾਹਿਬ ਨੂੰ ਨਮਨ ਕਰਨ ਆਏ ਹਾਂ, ਜਿਨ੍ਹਾਂ ਨੇ 350 ਸਾਲ ਪਹਿਲੇ ਜੋ ਸ਼ਹਾਦਤ ਦਿੱਤੀ ਹੈ, ਅੱਜ ਵੀ ਉਹ ਸਾਡੇ ਦਿਲਾਂ 'ਚ ਵਸਦੀ ਹੈ, ਉਸੇ ਤਰ੍ਹਾਂ ਕਾਇਮ ਹੈ। ਤੇ ਸਾਨੂੰ ਇੱਥੇ ਦੇ ਮੈਂ ਆਪਣਾ ਮੈਨੇਜਰ ਸਾਹਿਬ ਨੇ ਉਹ ਜੋ ਦੱਸਿਆ ਹੈ ਜੀਵਨੀ ਬਾਰੇ ਗੁਰੂ ਸਾਹਿਬ ਦੀ ਸਾਰੀ, ਕਿ ਗੁਰੂ ਦਾ ਮਹਿਲ ਇੱਥੇ ਜਿਹੜੇ ਇੱਥੇ ਗੁਰੂ ਸਾਹਿਬ ਦੀ ਪੂਰਾ ਪਰਿਵਾਰ ਇੱਥੇ ਰਹਿੰਦਾ ਸੀ, ਤੇ ਨਾਲ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਦਾ ਸ਼ੀਸ਼ ਦਾ ਸੰਸਕਾਰ ਕੀਤਾ ਸੀ, ਤੇ ਉਸ ਤੋਂ ਬਾਅਦ ਤਖਤ ਸਾਹਿਬ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਸੀ। ਅੱਜ ਉਹਨਾਂ ਦੇ ਬਾਰੇ ਸਾਰਾ ਦੱਸਿਆ, ਸਾਨੂੰ ਬਹੁਤ ਅੱਛਾ ਲੱਗਿਆ ਔਰ ਸਾਨੂੰ ਪੂਰਾ ਸਹਿਯੋਗ ਵੀ ਮਿਲਿਆ ਇੱਥੇ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹੀਦੀ 350 ਸਾਲਾ ਸ਼ਤਾਬਦੀ ਚੱਲ ਰਹੀ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਵੀ ਸ਼ਹਾਦਤ ਚੱਲ ਰਹੀ ਹੈ ਜੀ ਸ਼ਤਾਬਦੀ, ਉਸ ਦੇ ਉਪਲਕਸ਼ ਵਿੱਚ ਅੰਬਾਲਾ ਛਾਉਣੀ ਤੋਂ ਨੌਜਵਾਨ ਖਾਲਸਾ ਸੇਵਾ ਜਥੇ ਵੱਲੋਂ MotorCycle ਯਾਤਰਾ ਜਿਹੜੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਸੀਸਗੰਜ ਸਾਹਿਬ ਵਿਖੇ ਪਹੁੰਚੀ ਹੈ ਜੀ। ਸਾਡੀ ਇਸ ਯਾਤਰਾ ਦੇ ਵਿੱਚ ਤਕਰੀਬਨ 100 ਦੇ ਕਰੀਬ ਬਾਈਕਾਂ ਜੀ, 15-20 ਦੇ ਕਰੀਬ ਗੱਡੀਆਂ ਤੇ ਨਾਲ ਇੱਕ ਸਕੂਲ ਬੱਸ ਸੀਗੀ ਜੀ। ਇਹ ਜਿਹੜੀ ਯਾਤਰਾ ਅੰਬਾਲਾ ਛਾਉਣੀ ਫਰੂਕਾ ਖਾਲਸਾ ਸਕੂਲ ਤੋਂ ਆਰੰਭ ਹੋਈ ਸੀਗੀ ਜੀ। ਦੁਪਹਿਰ ਦਾ ਇਹਦਾ ਪੜਾਅ ਜਿਹੜਾ ਸੀਗਾ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਸੀਗਾ, ਤੇ ਹੁਣ ਅਸੀਂ ਦਰਸ਼ਨ ਸੀਸਗੰਜ ਸਾਹਿਬ ਦੇ ਕਰ ਰਹੇ ਹਾਂ ਅਤੇ ਤਖਤ ਸਾਹਿਬ ਦੇ ਕਰ ਰਹੇ ਹਾਂ ਜੀ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਤੇ ਇੱਥੇ ਦੇ ਪ੍ਰਬੰਧਕ ਜਿਹੜੇ ਹੈ ਮੈਨੇਜਰ ਸਾਹਿਬ, ਇੱਥੇ ਦੇ ਗ੍ਰੰਥੀ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਗਤ ਨੂੰ ਇਸ ਸਥਾਨ ਦੇ ਦਰਸ਼ਨ ਕਰਾਏ ਅਤੇ ਇਤਿਹਾਸ ਬਾਰੇ ਸੰਗਤਾਂ ਨੂੰ ਦੱਸਿਆ। ਦੇਖੋ ਜੀ, ਇਹ ਯਾਤਰਾ ਅਸੀਂ ਪਹਿਲੀ ਵਾਰ ਅੱਜ ਕੱਢ ਕੇ ਉੱਥੋਂ ਅੰਬਾਲੇ ਤੋਂ ਇੱਥੇ ਪਹੁੰਚੇ ਹਾਂ, ਲੇਕਿਨ ਜਦੋਂ ਸਿੰਘ ਸਾਹਿਬ ਦਾ ਹੁਕਮ ਹੋਇਆ ਕਿ ਆਪ ਜੀ ਨੇ ਹਰ ਸਾਲ ਇਹ ਯਾਤਰਾ ਲੈ ਕੇ ਆਉਣੀ ਹੈ, ਤੇ ਸਾਰੇ ਨੌਜਵਾਨ ਜਿਹਨੇ ਉਹਨਾਂ ਨੇ ਜੈਕਾਰੇ ਵੀ ਛੱਡੇ ਨੇ ਇਸ ਚੀਜ਼ ਦੇ, ਤੇ ਅਸੀਂ ਮਹਾਰਾਜ ਅੱਗੇ ਸੀਸ ਨਿਵਾ ਕੇ ਕਹਿ ਕੇ ਜਾਣੇ ਵਾਲੇ ਕਿ ਹਰ ਸਾਲ ਅੰਬਾਲੇ ਤੋਂ ਇਹ ਨੌਜਵਾਨ ਜਥੇ ਜਿਹੜੇ ਮੋਟਰਸਾਈਕਲਾਂ ਦੇ ਉੱਤੇ ਯਾਤਰਾ ਲੈ ਕੇ ਆਏ।
ਬੋਲੇ ਸੋ ਨਿਹਾਲ।
ਮੇਰਾ ਨਾਮ ਜੀਵਨਦੀਪ ਸਿੰਘ ਸਹਿਗਲ ਹੈ, ਅਸੀਂ Ambala Cantt ਤੋਂ। ਅੱਜ ਜਿਵੇਂ ਕੋਹਲੀ ਸਾਹਿਬ ਨੇ ਦੱਸਿਆ ਹੈ ਕਿ ਇੱਕ MotorCycle ਯਾਤਰਾ ਜੋ Ambala Cantt ਤੋਂ Sri Anandpur Sahib ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ, ਗੁਰੂ ਸਾਹਿਬ ਨੂੰ ਨਮਨ ਕਰਨ ਆਏ ਹਾਂ, ਜਿਨ੍ਹਾਂ ਨੇ 350 ਸਾਲ ਪਹਿਲੇ ਜੋ ਸ਼ਹਾਦਤ ਦਿੱਤੀ ਹੈ, ਅੱਜ ਵੀ ਉਹ ਸਾਡੇ ਦਿਲਾਂ 'ਚ ਵਸਦੀ ਹੈ, ਉਸੇ ਤਰ੍ਹਾਂ ਕਾਇਮ ਹੈ। ਤੇ ਸਾਨੂੰ ਇੱਥੇ ਦੇ ਮੈਂ ਆਪਣਾ ਮੈਨੇਜਰ ਸਾਹਿਬ ਨੇ ਉਹ ਜੋ ਦੱਸਿਆ ਹੈ ਜੀਵਨੀ ਬਾਰੇ ਗੁਰੂ ਸਾਹਿਬ ਦੀ ਸਾਰੀ, ਕਿ ਗੁਰੂ ਦਾ ਮਹਿਲ ਇੱਥੇ ਜਿਹੜੇ ਇੱਥੇ ਗੁਰੂ ਸਾਹਿਬ ਦੀ ਪੂਰਾ ਪਰਿਵਾਰ ਇੱਥੇ ਰਹਿੰਦਾ ਸੀ ਤੇ ਨਾਲ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਦਾ ਸ਼ੀਸ਼ ਦਾ ਸੰਸਕਾਰ ਕੀਤਾ ਸੀ, ਤੇ ਉਸ ਤੋਂ ਬਾਅਦ ਤਖਤ ਸਾਹਿਬ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਸੀ। ਅੱਜ ਉਹਨਾਂ ਦੇ ਬਾਰੇ ਸਾਰਾ ਦੱਸਿਆ, ਸਾਨੂੰ ਬਹੁਤ ਅੱਛਾ ਲੱਗਿਆ ਔਰ ਸਾਨੂੰ ਪੂਰਾ ਸਹਿਯੋਗ ਵੀ ਮਿਲਿਆ ਇੱਥੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।